ਜ਼ਿੰਦਗੀ ਬਹੁਤ ਵਧੀਆ ਹੋ ਗਈ ਸਾਡੀ, ਨਹੀਂ ਤੇ ਅਸੀਂ ਆਹ ਸ਼ਰਾਬਾਂ ਪੀਣ ਵਾਲੇ ਬੰਦੇ। ਮੇਰੇ ਕਟਿੰਗ ਹੀ, ਤੁਹਾਨੂੰ ਆਪਣੀ ਫੋਟੋ ਵਿਖਾਵਾਂ ਨਾ, ਮੈਂ ਇੱਥੇ ਆ ਕੇ ਮਹਾਰਾਜ ਦੇ ਮੱਥਾ ਟੇਕਦਾ, ਕਾਫੀ ਚਿਰ ਤੋਂ ਜੁੜਿਆ ਮੈਂ, ਲੇਕਿਨ ਮੈਂ ਇੱਥੇ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਿ ਮੇਰੇ ਗੁਰਸਿੱਖੀ ਜੀਵਨ ਬਖਸ਼ੀ ਮੈਨੂੰ, ਤੇ ਮਹਾਰਾਜ ਨੇ ਬਖਸ਼ਿਆ। ਮੈਂ ਆਪੇ ਆਪੇ ਪਰਿਵਾਰ ਸਾਰਾ ਹੀ ਸਾਡਾ ਜੀ, ਬੱਚੇ ਵੀ ਸਾਰੇ ਜਣੇ ਅੰਮ੍ਰਿਤ ਛਕਿਆ। ਅਸੀਂ ਸੋਚਿਆ ਵੀ ਨਹੀਂ ਜ਼ਿੰਦਗੀ 'ਚ ਕਦੇ। ਮੇਰੇ ਬੱਚੇ ਮੈਨੂੰ ਆਂਦੇ ਹੁੰਦੇ ਤੇ ਮੈਂ ਆਂਦਾ ਹੁੰਦਾ ਸੀ ਕਿ ਮੈਂ ਇੱਦਾਂ ਹੀ ਜ਼ਿੰਦਗੀ ਕੱਢਣੀ, ਮੈਂ ਨਹੀਂ ਬਦਲ ਸਕਦਾ ਕਿ ਅੰਮ੍ਰਿਤ ਮੈਂ ਅੰਮ੍ਰਿਤ ਛਕ ਲੈਣਾ ਮੈਂ ਨਾ।
ਅੰਮ੍ਰਿਤ ਛਕਣਾ।
ਪਰ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ ਆ, ਕੋਈ ਗੱਲ ਹੀ ਨਹੀਂ। ਬਾਬੇ ਦੀਪ ਸਿੰਘ ਜੀ ਦੀ ਕਿਰਪਾ, ਸੱਚੇ ਮਨੋਂ ਅਰਦਾਸ ਕਰੋ, ਹਰ ਇੱਕ ਪੂਰੀ ਹੁੰਦੀ ਹੈ ਜੀ। ਹਰ ਸ਼- ਹਰ ਵਾਰੀ ਆਉਣ ਡੇ ਆ ਕਿ ਚਾਰ ਸਾਡੇ ਹੋ ਗਏ ਆ ਤੇ ਪੰਜ ਸੁੱਖੇ। ਮਹਾਰਾਜ ਹਰ ਮਨੋਕਾਮਨਾ ਪੂਰੀਆਂ ਕਰਦੇ ਸੱਚੇ ਪਾਤਸ਼ਾਹ।
ਕੀ ਬਦਲਾਅ ਆਇਆ ਜ਼ਿੰਦਗੀ 'ਚ, ਕੀ ਮੰਗਿਆ ਸੀ?
ਹਾਂਜੀ, ਮੈਂ ਕਿ ਮੇਰੀ ਜ਼ਿੰਦਗੀ 'ਚ ਇੰਨਾ ਜ਼ਿਆਦਾ ਬਦਲਾਅ ਆਇਆ ਨਾ ਕਿ ਮੇਰੇ ਕਟਿੰਗ ਹੀ, ਤੁਹਾਨੂੰ ਆਪਣੀ ਫੋਟੋ ਵਿਖਾਵਾਂ ਨਾ, ਮੈਂ ਇੱਥੇ ਆ ਕੇ ਮਹਾਰਾਜ ਦੇ ਮੱਥਾ ਟੇਕਦਾ, ਕਾਫੀ ਚਿਰ ਤੋਂ ਜੁੜਿਆ ਮੈਂ, ਲੇਕਿਨ ਮੈਂ ਇੱਥੇ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਿ ਮੇਰੇ ਗੁਰਸਿੱਖੀ ਜੀਵਨ ਬਖਸ਼ੀ ਮੈਨੂੰ, ਤੇ ਮਹਾਰਾਜ ਨੇ ਬਖਸ਼ਿਆ। ਮੈਂ ਕਿ ਸਿੱਖੀ ਸਰੂਪ 'ਚ ਆ ਗਿਆ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ।
ਕਿੰਨਾ ਕੁ ਫਰਕ ਆਇਆ ਜਦੋਂ ਕਟਿੰਗ 'ਚ ਸੀ ਤੇ ਹੁਣ ਫਿਰ ਸਿੱਖੀ ਸਰੂਪ 'ਚ ਆਏ ਜੀ?
ਬਹੁਤ ਜ਼ਿਆਦਾ ਭਾਜੀ ਫਰਕ ਆ ਗਿਆ ਜੀ, ਜ਼ਿੰਦਗੀ ਬਹੁਤ ਵਧੀਆ ਹੋ ਗਈ ਸਾਡੀ, ਨਹੀਂ ਤੇ ਅਸੀਂ ਆਹ ਸ਼ਰਾਬਾਂ ਪੀਣ ਵਾਲੇ ਬੰਦੇ, ਤੇ ਮਹਾਰਾਜ ਨੇ ਇਹੋ ਜਿਹਾ ਮਨ ਮੋੜਿਆ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੋ ਗਈ।
ਸਭ ਕੁਝ ਛੱਡਤਾ ਹੁਣ ਜ਼ਿੰਦਗੀ?
ਸਭ ਕੁਝ ਛੱਡਤਾ ਜੀ, ਬਾਬੇ ਦੀਪ ਸਿੰਘ ਦੀ ਇਹੋ ਜਿਹੀ ਕਿਰਪਾ ਹੋਈ।
ਆਪੇ ਮਨ 'ਚ ਆਇਆ ਜੀ ਸਭ ਕੁਝ ਬਾਬਾ?
ਆਪੇ ਆਪੇ ਪਰਿਵਾਰ ਸਾਰਾ ਹੀ ਸਾਡਾ ਜੀ, ਬੱਚੇ ਵੀ ਸਾਰੇ ਜਣੇ ਅੰਮ੍ਰਿਤ ਛਕਿਆ। ਅਸੀਂ ਸੋਚਿਆ ਵੀ ਨਹੀਂ ਜ਼ਿੰਦਗੀ 'ਚ ਕਦੀ। ਮੇਰੇ ਬੱਚੇ ਮੈਨੂੰ ਆਂਦੇ ਹੁੰਦੇ ਤੇ ਮੈਂ ਆਂਦਾ ਹੁੰਦਾ ਸੀ ਕਿ ਮੈਂ ਇੱਦਾਂ ਹੀ ਜ਼ਿੰਦਗੀ ਕੱਢਣੀ, ਮੈਂ ਨਹੀਂ ਬਦਲ ਸਕਦਾ ਕਿ ਅੰਮ੍ਰਿਤ ਮੈਂ ਅੰਮ੍ਰਿਤ ਛਕ ਲੈਣਾ ਮੈਂ ਨਾ।
ਅੰਮ੍ਰਿਤ ਛਕਣਾ।
ਪਰ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ ਆ, ਕੋਈ ਗੱਲ ਹੀ ਨਹੀਂ। ਬਾਬੇ ਦੀਪ ਸਿੰਘ ਜੀ ਦੀ ਕਿਰਪਾ, ਸੱਚੇ ਮਨੋਂ ਅਰਦਾਸ ਕਰੋ, ਹਰ ਇੱਕ ਪੂਰੀ ਹੁੰਦੀ ਹੈ ਜੀ।
ਅੱਛਾ, ਤੂੰ ਅੰਮ੍ਰਿਤਧਾਰੀ ਹੋ ਗਏ?
ਹੁਣ ਅੰਮ੍ਰਿਤਧਾਰੀ ਹੋ ਗਏ।
ਸਭ ਕੁਝ ਛੱਡਤਾ, ਪਹਿਲੇ ਸਭ ਕੁਝ ਸੀ।
ਮੈਂ ਛੱਡਦਾ ਹੀ ਕੁਝ ਨਹੀਂ ਜੀ, ਕੀ ਦੱਸੀਏ ਮਹਾਰਾਜ, ਪਰ ਹੁਣ ਇਹ ਵੇਲੇ ਬਾਬੇ ਦੀ ਪੂਰੀ ਕਿਰਪਾ, ਗੁਰੂ ਰਾਮਦਾਸ ਪਾਤਸ਼ਾਹ ਦੀ।
ਕਿੰਨੀ ਕੁ ਖੁਸ਼ੀ ਹੈ ਇਸ ਜੀਵਨ ਤੇ ਉਸ ਜੀਵਨ 'ਚ?
ਨਹੀਂ ਨਹੀਂ, ਪ- ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਬਾਬੇ ਦੀਪ ਸਿੰਘ ਜੀ ਦੀ ਇਹੋ ਜਿਹੀ ਕਿਰਪਾ ਹੋਈ ਹੈ। ਬਸ ਨਿਹਚਾ ਹੋਣੀ ਚਾਹੀਦੀ ਆ, ਸ਼ਰਧਾ ਹੋਣੀ ਚਾਹੀਦੀ ਮਨ 'ਚ, ਸੱਚੇ ਮਨੋਂ ਆਓ ਤੇ ਸਾਰੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦਾ। ਹਾਂਜੀ।